ਪਲੋ ਵੀ ਬਾਈ ਇੱਕ ਨਾ ਟੁੱਟਿਆ ਵਾ, ਵਿੰਗਾ ਹੋਇਆ ਪਿਆ ਦੇਖੋ। ਹਾਂਜੀ ਬਾਈ, ਆ ਕਿੱਥੇ ਕੱਢ ਲਿਆ?
ਆ ਦੇਖ ਲੈ ਕਿਹੜਾ ਸਮਾਨ ਪੀਂਦੇ ਆ ਪ੍ਰਧਾਨ ਸਿੰਘ, ਉਹ ਕਹਿੰਦੇ ਅਸੀਂ ਬਾਬੇ ਵਾਲਾ। ਆ ਲੈ
ਉਹ ਇੰਨਾ ਕਿੰਨਾ ਕਮਾਲ ਆ,
ਆ ਲੈ, ਮਾਲ ਸਾਰੇ ਟੀਨਾਂ ਹੀ ਭਰੀਆਂ ਪਈਆਂ।
ਬੱਲੇ ਬੱਲੇ।
ਆ ਵੀ ਇਹ ਤੁੱਕੇ ਵਾਲੀ ਕਿਹੜੀ ਆ ਬਾਈ, ਮੈਨੂੰ ਪਤਾ ਨਹੀਂ।
ਬ੍ਰੈਡ ਕੋਈ ਵੀ ਨਹੀਂ ਹੈਗਾ।
ਬ੍ਰਾਂਡ ਹੈਗਾ, ਆ ਦੇਖ ਬੱਚਾ।
ਆ ਦੇਖੋ, ਵਾਹ ਜੀ ਵਾਹ। ਲਓ ਜੀ ਬਾਈ, ਮਾਰਨਿੰਗ ਟਾਈਮ ਆਏ ਤੇ ਖੇਤਾਂ ਕੰਨੀ ਨੂੰ ਗੇੜਾ ਮਾਰਨ। ਦੁਬਾਰਾ ਤੋਂ ਫੇਰ ਡਸੀਆਂ ਜਿਹੀਆਂ ਵੱਡੀਆਂ ਬੱਤੀਆਂ ਕੁੱਤਿਆਂ ਨੇ ਇਹ ਬੰਨੀਆਂ ਆ ਕੇ, ਤੇ ਹੁਣ ਮਾੜਾ ਜਿਹਾ ਲੱਗਦਾ ਖੇਤ ਮਾ ਕੇ ਵੀ ਪਨੀਰੀ ਹੋਈ ਆ ਰੌਣਕ ਜੀ ਬਾਈ। ਦੇਖੋ ਹੁਣ ਤੂੰ ਜਿਹੀਆਂ ਦਿਖਣ ਲੱਗੀਆਂ, ਪਹਿਲਾਂ ਤਾਂ ਐਂ ਲੱਗੀ ਜਾਂਦਾ ਤਾਂ ਵੀ ਹੋਣਾ ਹੀ ਨਹੀਂ ਕੁਛ, ਹੁਣ ਮਾੜਾ ਸਾਰਾ ਜਿਹਾ ਹੋਇਆ। ਬਾਕੀ ਕੱਲ ਤੱਕ ਐਂ ਦਿਖਣ ਲੱਗ ਜਾਣੀ ਬਾਈ। ਰਾਤ ਥੋੜਾ ਜਿਹਾ ਮੀਂਹ ਜਿਹਾ ਵੀ ਪੈ ਲਿਆ। ਲਓ ਜੀ ਬਾਈ, ਪਨੀਰੀ ਤੋਂ ਬਾਅਦ ਮਾ ਜੱਗੇ ਦੇ ਖੇਤਾਂ ਮਨ ਚੱਲੇ ਆ। ਜੱਗਾ ਕਹਿੰਦਾ ਵੀ ਮਾੜਾ ਜਿਹਾ ਦੂਆ ਟਰੈਕਟਰ ਲੈ ਕੇ ਗਿਆ ਪਿਆ, ਇੱਕ ਟਰੈਕਟਰ ਉਹ ਮੋੜ ਕੇ ਲਿਆਉਣਾ ਏ। ਉਹਨੇ ਇੱਕ ਸਾਈਡ ਪਲਾਉ ਜਾ ਮਾਰ ਕੇ ਉਹਦੇ ਬਾਅਦ ਮੈਂ ਕੰਪਿਊਟਰ ਕਰਨਾ ਏ। ਪਹੁੰਚ ਗਏ ਬਾਈ ਆਪਣੇ ਖੇਤਾਂ ਦੇ ਬਰਾਬਰ। ਲਓ ਜੀ ਬਾਈ, ਆਪਣੇ ਖੇਤ ਕੋਲ ਲੰਘਣ ਲੱਗੇ ਤੇ ਆ ਦੇਖੋ ਤਾਰ ਵੀ ਟੁੱਟੀ ਪਈ ਇੱਥੇ। ਬਹੁਤ ਦਿਨ ਬਾਅਦ ਗੇੜਾ ਵੱਜਿਆ, ਤਾਰ ਟੁੱਟ ਕੇ ਇੱਕ ਗਰੀਬੀ ਬਾਈ ਬਿਜਲੀ ਵਾਲੀ। ਕਰਦਾ ਫੋਨ ਉਹਨਾਂ ਨੂੰ ਵੀ ਬਾਈ ਆਪਣੀ ਤਾਰ ਦੇਖ ਲਓ ਆ ਕੇ। ਇੰਜਣ ਵਾਲੇ ਖੇਤਾਂ 'ਤੇ ਚੱਲੇ ਬਾਈ, ਇਹ ਕਹਿੰਦਾ ਉੱਥੇ ਕਰਾਹ ਜਾ ਮਾਰਨਾ ਜੱਗਾ। ਲੈ ਬਾਈ, ਇਹ ਦੋਹਾਂ ਪਾਸੇ ਕਰਨਾ ਪੈਂਦਾ, ਇਹ ਤਾਂ ਸਟਾਰਟ ਹੁੰਦਾ। ਖੇਤ ਬਾਈ ਆਪਾਂ ਵਾਹ ਗਏ ਦੋ ਤਿੰਨ ਵਾਰ, ਐਨ ਬਣਿਆ ਪਿਆ ਇਹ। ਬਾਕੀ ਦੇਖਦੇ ਜੇ ਲੋਟ ਲੱਗਿਆ, ਪੱਧਰਾ ਜਿਹਾ ਹੋਇਆ ਤਾਂ ਠੀਕ ਆ, ਨਹੀਂ ਇਹਨੂੰ ਵੀ ਲੇਜ਼ਰ ਕਰਾ ਲੈਣਾ। ਮੁਰਗੀ ਫਾਰਮ ਆ ਗਿਆ ਬਾਈ, ਸਮਾਨ ਸਮੂਨ ਆਇਆ ਪਿਆ, ਚਾਲੂ ਹਲੇ ਹੋਣਾ ਇਹ। ਲਓ ਜੀ ਬਾਈ, ਪਹੁੰਚ ਗਏ ਮਣ ਦੇ ਵਿੱਚ। ਉਰੇ ਦਾ ਖੇਤ ਤਿਆਰ ਕਰਕੇ ਬਾਈ ਸਾਰਿਆਂ ਨੇ ਵੱਟਾਂ ਪਾ ਕੇ ਛੱਡੇ ਪਏ ਆ। ਜੱਗਾ ਐਤਕੀ ਪਿੱਛੇ ਰਹਿ ਗਿਆ ਤਾਂ ਬਾਈ। ਇੱਧਰ ਕਾਲੇ ਬਾਈ ਨੇ ਵੱਟਾਂ ਪਾ ਕੇ ਛੱਡੀਆਂ ਪਈਆਂ ਏ। ਆ ਸਾਹਮਣੇ ਵੱਟਾਂ ਪਾਤੀਆਂ ਬਾਈ, ਐਨ ਬਣਾਤੇ ਖੇਤ ਸਾਰਿਆਂ ਨੇ। ਲਓ ਜੀ ਬਾਈ, ਬੰਦ ਦੇ ਲਾਗ ਲਾਗ ਚੂਹਾ ਹੁੰਦਾ ਤਾਂ ਚੂਹਾ ਲੱਭਦਾ ਜੱਗਾ ਹੁਣ ਪਲਾਵਾਂ ਨਾਲ। ਨਾਲੇ ਬਾਈ ਬੰਨ ਪਰ ਮਿੱਟੀ ਲਾਤੀ ਐਨ ਚੰਗੀ ਤਰ੍ਹਾਂ। ਮਿੱਟੀ ਲਾ ਕੇ ਬਾਰਵਾਂ ਉੱਪਰ ਉਹ ਵੀ ਫੇਰਤਾ ਬਾਈ ਟਰੈਕਟਰ ਦੀ। ਪਿਛਲੇ ਟਾਇਰ ਤੇ ਅਗਲੇ ਟਾਇਰ ਵੇਟ ਐਨ ਸਾਰਾ ਕੁਝ ਓਕੇ ਰਿਪੋਰਟ।
ਉਰੇ ਮਾਰਨਾ ਬਾਈ ਆਈ ਜਾਏ ਖੇਤਾਂ 'ਚ ਜਿਹੜਾ ਕਰਾ ਵੱਜਣਾ ਹੈ। ਮਿੱਟੀ ਉਰੇ ਬਾਈ ਖਤਰਨਾਕ ਹੈ, ਦੇਖੋ ਡਰ ਲੱਗਦਾ ਦੇਖ ਕੇ ਇਹਨੂੰ, ਰੋੜੇ ਨੇਰੇ ਜਿਹਨੂੰ ਕਹਿੰਦੇ। ਇੱਕ ਵਾਰ ਪਹਿਲਾਂ ਮਿੱਟੀ ਲਾਤੀ ਬਾਈ, ਇੱਕ ਵਾਰ ਹੁਣ ਲਾਤੀ। ਦੇਖੋ ਬਣ ਗਈ ਗੱਲਬਾਤ ਬਾਈ ਦੀ ਬੰਦ ਵੀ, ਇੱਕ ਵਾਰ ਹੁਣ ਲੱਗ ਜਾਣੀ। ਪਲਾਅ ਵੀ ਬਾਈ ਇੱਕ ਨਾ ਟੁੱਟਿਆ ਵਾ, ਵਿੰਗਾ ਹੋਇਆ ਪਿਆ ਦੇਖੋ। ਹੁਣ ਨਹੀਂ ਬਾਈ ਬੰਨ ਟੁੱਟਦਾ, ਹੁਣ ਕਰਾਤੀ ਤਸੱਲੀ ਐਨ ਪੂਰੀ। ਹੁਣ ਚੱਲੂ ਆਹ ਇੱਥੇ ਪੱਧਰਾ ਕਰੂ ਖੇਤ, ਪੂਰਾ ਕੰਮ ਗਿਆ ਨਿਬੜ। ਬਸ ਕਰ ਹੁਣ ਸਾਰੇ ਪੰਜਾਬ ਦੇ ਚੂ ਸਾਰੇ ਪੰਜਾਬ ਦੇ ਚੂਹੇ ਹੀ ਕੱਢ ਕੇ ਹਟੂਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਹੀਂ ਫਿਰ ਬਾਅਦ ਵਿੱਚ ਪਾੜ ਪੈ ਜਾਂਦਾ ਤਾਂ ਹੁਣ ਇੰਨਾ ਡੂੰਘਾ ਪੜਤਾ ਲੱਗ ਜਿਹੜੀ ਥੱਲੇ ਕੋਈ ਖੱਡ ਖੁੱਡ ਦੀ ਕਣਕ ਦੀ ਚੂਹੇ ਦੀ, ਉਹ ਟਾਇਰ ਟੂਰ ਘੁਮਾ ਕੇ ਨਾਲ ਮਿੱਟੀ ਲੱਗ ਗਈ ਦੇਸੀ ਤਰੀਕੇ ਨਾਲ।
ਹੂੰ ਹੂੰ ਹੂੰ
ਨਹੀਂ ਸੋ ਅੱਗੇ ਨਾ ਦੇਖ ਲੈ ਕਿੰਨਾ ਟਾਈਮ ਲੱਗਣਾ ਤਾਂ ਸਿਰੇ ਤੱਕ ਮਿੱਟੀ ਲਾਉਣ ਨੂੰ।
ਉਹ ਤਾਂ ਹੈਗਾ ਹੀ, ਜੇ ਹਥਿਆਰ ਕੋਲ ਹੈਗੇ ਆ ਫਿਰ ਵਰਤ ਹੋਈ।
ਹਾਂ, ਹਥਿਆਰ ਕੋਲ ਹੈਗੇ, ਕੰਮ ਦਿੰਨੇ ਆ।
ਹੂੰ ਕਿ ਕਰਾ ਦੇ ਟਾਇਰ ਕਿੰਨੇ ਸਾਲ ਹੋ ਗਏ?
ਨਾਲ ਦੇ ਹੀ ਕਰਾ ਦੇ ਟਾਇਰ ਨਹੀਂ ਘਸੇ ਕਰਦੇ।
ਹਾਂ
ਇਹ ਮਿੱਟੀ 'ਚ ਚੱਲਣਾ ਇਹਨੇ ਕਿਹੜੇ ਪੱਕੇ 'ਤੇ ਚੱਲਣਾ।
ਆਹੋ ਬਾਈ ਮਤਲਬ
ਇੱਕ ਵਜਨ ਨਹੀਂ, ਦਸ ਕੁਆਂਟਲ ਵਜਨ ਹੈ, ਕਿਹੜੇ ਟਰਾਲੀ ਆ ਵੀ ਸੌ ਕੁਆਂਟਲ ਵਜਨ ਪਾ ਕੇ ਘੁਮਾਉਣਾ ਫੇਰ ਘਸ ਗਿਆ।
ਹੂੰ ਬਸ ਨਿਬੜ ਗਿਆ ਦਾ ਆ, ਵਿਹਲਾ ਹੋ ਗਿਆ ਬਾਈ। ਇਹ ਘੋੜਾ ਲੈ ਕੇ ਜਾਣਾ ਹੁਣ। ਇਹਦਾ ਕੰਮ ਜਿਹੜਾ ਜ਼ਰੂਰੀ ਤਾਂ ਇਹਨੇ ਕਰਤਾ ਆਪਣਾ, ਕੰਮ ਰਹਿ ਗਿਆ ਹੁਣ ਇਹਦਾ ਕੰਪਿਊਟਰ ਦਾ, ਹੁਣ ਇਹਨੇ ਕਰਨਾ ਆਪਣਾ ਦੂਏ ਟਰੈਕਟਰ ਨੇ। ਦੇਖੋ ਬਾਈ ਐਨ ਬਣ ਗਿਆ ਗੱਲਬਾਤ, ਹੁਣ ਪੱਧਰਾ ਹੋ ਕੇ ਸੈੱਟ ਹੋ ਜਾਣਾ। ਨਾਲੇ ਮਿੱਟੀ ਕਿੰਨੀ ਕਿੰਨੀ ਲੱਗ ਗਈ, ਨਾਲੇ ਉਹ ਵੀ ਵਧੀਆ ਬਣ ਗਿਆ ਦੇਖੋ।
ਗੋਬਿੰਦਗੜ੍ਹ ਮੰਡੀ
ਹਾਂ ਮਿਲ ਜੂ ਵੇਟ
ਰੇਟ ਤਾਂ ਮਿਲ ਜਾਣਾ।
ਗੋਬਿੰਦਗੜ੍ਹ
ਗੋਬਿੰਦਗੜ੍ਹ ਮੰਡੀ ਲੋਹੇ ਦੀ ਸਿੱਲੀ ਤਿਆਰ ਕਰਦਾ ਬੰਦਾ, ਇੱਕ ਸੌ ਤੀਹ ਰੁਪਏ ਕਿਲੋ ਲੋਹੇ ਦੀ।
ਕਿੰਨੇ ਦੀ? ਅੱਛਾ ਲੋਹੇ ਦੀ,
ਕਹਿੰਦਾ ਚਾਹੇ ਪੰਜ ਟਰੈਕਟਰ ਪਾ ਕੇ ਪੱਟੀ ਜਾਏ ਲੋਹੇ ਦੀ ਯਾਰ, ਇਹ ਦੇਖੀ ਜਿਵੇਂ ਸਿੱਲੀ ਲੋਹੇ ਦੀ ਜੋ ਐਂ ਡਿਜ਼ਾਈਨ ਘੜ ਕੇ ਆਹੀ ਕੁਛ ਬਣਾ ਕੇ ਦੇ ਦੂੰਗਾ ਮੈਂ।
ਅੱਛਾ ਹਾਂ ਦੇਗੀ ਇਹ ਟੋਚਨ ਪਾਇਆ ਦਾ ਬਾਈ ਉਦਣ। ਇਹਦਾ ਦੇਖ ਲਓ ਵੀ ਜਿਹੜੀ ਆਹ ਇਹ ਦੇਗੀ ਤਿੜ ਗਈ, ਜੇ ਲੋਹਾ ਆਉਂਦਾ ਤਿੜਦਾ ਨਾ ਕਰੇ। ਉਹ ਲੋਹੇ ਦਾ ਕਾਲੂ ਵੀ ਬੈਲਟ ਹੋ ਜਾਊਗਾ,
ਬਾਕੀ ਮਿੱਟੀ ਨਰਮ ਜੀ ਹੋਈ ਮਾੜੀ, ਮੀਂਹ ਪਏ ਤੇ ਮੀਂਹ ਘੱਟੇ ਪਿਆ।
ਪਿਆ ਨਹੀਂ ਹੈਗਾ।
ਹਾਂ, ਭੁਰਨੇ ਜੋਗੀ ਹੋ ਗਈ।
ਹੂੰ ਦੇਖਿਆ ਅੱਜ ਤਾਂ ਪਨੀਰੀ ਖਾਸੀ ਜੰਮ ਗਈ, ਪਨੀਰੀ ਖਾਸੀ ਜੰਮ ਗਈ।
ਹਾਂ, ਪਨੀਰੀ ਉਹ ਪਹਿਲਾਂ ਪਹਿਲਾਂ ਆਹੀ ਲੱਗਦਾ ਕਿਉਂਕਿ ਲਾਗ ਬੜੀ ਪਨੀਰੀ ਦੇਖਣ ਨੂੰ ਮਿਲਦੀ ਆ, ਉਹਦੇ ਕਰਕੇ ਥੱਲੇ ਘੱਟ ਲੱਗਦੀ ਆ।
ਹੁਣ ਦੋ ਵਾਰ ਮਾਰਨਾ
ਨਾ ਨਾ ਇੱਕ ਪਾੜ ਪਾੜ ਮਾਰਨੀ।
ਫੇਰ ਤਾਂ ਤੇਰਾ ਦੋ ਘੰਟਾ ਲੱਗਣਾ ਇੱਕ।
ਬਹੁਤ ਮੈਂ ਤਾਂ ਮਿੰਟੋ ਮਿੰਟ ਡਲੇ ਜੀ ਭੰਨਣੇ ਆਪਣੇ ਖੇਤ ਤਾਂ ਬਰਾਬਰ ਹੀ ਆ, ਮਾੜਾ ਮੋਟਾ ਕੋਈ ਲਾਗ ਲਾਉਣਾ, ਕੋਈ ਤੱਗੀ ਚੱਕ ਹੋ ਜਾਂਦੀ ਆ।
ਹੂੰ ਆਹ ਬਾਈ ਆਹ ਭੰਨਣੇ ਆਹ ਗਰਨੇਟ, ਕਿਉਂਕਿ ਹਰੇਕ ਸਾਲ ਜੱਗਾ ਉਹ ਮਾਰ ਦਿੰਦਾ ਉਰੇ, ਜੇ ਵੱਜੀ ਜਾਵੇ ਫਿਰ ਟਾਈਮ ਘੱਟ ਲੱਗਦਾ ਏ। ਫਾਇਦਾ ਬਹੁਤ ਆ ਬਾਈ ਜ਼ੀਰੋ ਹੋਏ ਦਾ। ਇਹ ਖੁੰਝੇ ਖਾਂਜੇ ਨੀਵੇਂ ਹੋਈ ਜਾਵੇ ਇੱਕ ਵਾਰ ਫਿਰ ਉਹ ਲੋਟ ਨਹੀਂ ਆਉਂਦੇ ਨਾ, ਉੱਥੇ ਜੀਰੀ ਹੁੰਦੀ ਆ ਇਹ। ਖੁੰਝੇ ਖਾਂਜੇ ਵਧੀਆ ਬਣ ਜਾਂਦੇ ਇਹਦੇ ਮਾਰ ਕੇ ਇੱਕ ਵਾਰ। ਇਹਦਾ ਕਮਾਲ ਆ ਬਾਈ ਸਾਰਾ ਆ ਦਿਮਾਗ ਦਾ, ਜਿਹੜਾ ਦਿਮਾਗ ਅਲਫਾ ਦਾ ਬਾਈ ਪੱਧਰਾ ਕਰਦਾ, ਬਾਕੀ ਮਾੜੇ ਮੋਟੀ ਬੰਦੇ ਫਿਰ ਮਨ ਮਾਰ ਕੇ ਬੈਠਣਾ ਪੈਂਦਾ ਬਈ, ਸਾਰਾ ਦਿਨ ਲੱਗ ਜਾਂਦਾ ਇਹਦੇ ਪਰ ਵੀ। ਕੰਮ ਹੁਣ ਪੰਦਰਾਂ ਦਿਨ ਹੋ ਗਏ ਲਗਾਤਾਰ ਇਹ ਚੱਲਦਾ ਬਾਈ, ਜਿੰਨੇ ਵੀ ਲੇਜ਼ਰ ਕਰਾਏ ਹਰੇਕ ਇਹ ਕਹਿੰਦਾ ਵੀ ਪੱਧਰੇ ਹੋ ਜਾਵੇ ਖੇਤ ਬਾਈ, ਸਾਰਿਆਂ ਦੇ ਹੀ ਚੱਲਦਾ। ਮਾਹੋ ਜੱਗੇ ਦੀ ਗੱਲ ਵੀ ਠੀਕ ਆ ਬਾਈ, ਜੇ ਡਲੇ ਜੇ ਬਹਾਨਾ ਹੋ ਜਾਵੇ ਖੇਤ ਵਧੀਆ ਬਣ ਜਾਂਦਾ। ਬਾਕੀ ਰੂਟਾ ਵੀਟਰ ਕੇ ਕੱਦੂ ਕਰ ਦੇਣਾ ਮੌਕੇ ਪਰ, ਹਲਾਂ ਦੀ ਪਾੜ ਕੱਢ ਕੇ। ਬਾਈ ਜਿੱਦਾਂ ਕਾਰ ਚਲਾ ਲਈ, Johndeere ਚਲਾ ਲਿਆ, ਉਹੀ ਕੰਮ ਹੈ, ਨਾ ਆਵਾਜ਼ ਨਾ ਰੌਲਾ। ਕਾਹਨੂੰ ਕਹਿੰਦੇ ਬਾਈ Johndeere ਵੀ। ਬਾਕੀ ਪਿਕਅਪ ਦੇਖ ਲਓ, ਗੱਡੀ ਜਿਹਨੇ ਉਹ ਪਿਕਅਪ ਹੈ। ਲੋ ਜੀ ਬਾਈ ਪਾਵਰ ਵਾਲੇ ਨਜ਼ਾਰੇ ਆ, ਚੌਵੀ ਘੰਟੇ ਵਾਲੇ ਕੰਮ ਹੈ। ਪੂਰੀ ਬਾਈ ਕੋ ਆਏ ਬਾਈ, ਇਹ ਝੋਲੀ ਭੁੱਲਿਆ ਇਹਦਾ ਘਰ, ਰੇਰਾ ਥੈਲਾ ਲਿਆਇਆ ਕਾਲੀ ਕਾਲੀ ਚ, ਝੋਲੀ ਫੜਾਇਆ ਨੂੰ। ਮੋਟਰਾਂ ਦੋਹੇ ਚੱਲਦੀਆਂ। ਉਹ ਆਹ ਮੋਟਰ ਕਿੱਥੇ ਜਾਂਦਾ ਪਾਣੀ ਗੁੰਮੇ ਐ। ਅੱਛਾ ਉਧਰ ਏ ਕੋਈ ਹੈ ਤਾਂ ਹੈ ਨਹੀਂ ਯਾਰ, ਪੂਰੀ ਸਪਰੇਅ ਕਰੇ ਦਾ ਕਿਆ ਫਾਇਦਾ, ਨਾ ਕੱਖ ਨਾ ਡੀਲਾ।
ਉਹ ਅੱਧਾ ਕਿੱਲਾ ਬੀਜਿਆ ਸਾਰਾ।
ਸਪਰੇਅ ਉਹਦੇ ਕਰੀ ਐ, ਸੁੰਡੀ ਪੈ ਵੀ ਗਈ।
ਚਰੀ ਵਗਰੀ ਆ। ਚਰੀ ਨੂੰ ਆਮ ਪਈ ਨਹੀਂ ਹੈਗੀ, ਹੁਣ ਪੈ ਜਾਣੀ ਆ ਬਸ।
ਹਾਂ ਸਾਂਭੀ ਐ।
ਹਾਂ, ਜੇ ਪਏ ਤੇ ਕਰੀ ਉਹਦਾ ਫਾਇਦਾ ਕਿਆ?
ਪਨੀਰੀ ਕਾ ਪੱਟਾਂ ਫਿਰ?
ਪਨੀਰੀ ਪੱਟ ਲਾ, ਹੁਣੇ ਪੱਟ ਲਾ, ਜਿਹੜੀ ਮਰਜ਼ੀ ਕਰੀ ਪੱਟ ਲਾ। ਇੱਕ ਦੋ ਤਿੰਨ ਚਾਰ ਗੇਰੀਆਂ ਦੇਖ ਲਾ।
ਹਾਂ, ਮੇਰੇ ਹੁੰਦੇ ਹੁੰਦੇ ਪੱਟ ਲਈ ਬਾਹਰ ਗਾਰੰਟੀ ਕੋਈ ਨਹੀਂ।
ਹਾਂ ਨਾ ਬਸ ਇਹਦਾ ਬਸ ਸਵੇਰੇ ਆਪਣਾ ਛੇ ਸਾਢੇ ਛੇ ਸੱਤ ਦੇ ਵਿਚਾਲੇ, ਸ਼ਾਮ ਨੂੰ ਸਾਢੇ ਛੇ ਸੱਤ ਦੇ ਵਿਚਾਲੇ, ਬਾਕੀ ਕੋਈ ਨਹੀਂ ਹੁੰਦਾ ਦੁਪਹਿਰ ਨੂੰ।
ਹਾਂ, ਉਹ ਦੁਪਹਿਰ ਨੂੰ ਪੱਟ ਲੈ ਜਾ
ਦੁਪਹਿਰ ਨੂੰ ਕੋਈ ਨਹੀਂ ਹੁੰਦਾ।
ਪੂਰੀ ਐ। ਹੁਣ ਵਿਹਲਾ ਛੱਡਿਆ
ਇਹਦੇ 'ਚ ਬਾਜਰਾ ਬੀਜਣਾ
ਭਾਈ। ਆਹ ਇੱਟ ਵੀ ਮੰਗਾਈ ਇੱਧਰ, ਇੱਧਰ ਚੱਲੂ ਕੰਮ ਲੱਗਦਾ।
ਇੱਥੇ ਮੁਰਗੀ ਫਾਰਮ।
ਮੁਰਗੀ
ਹੂੰ ਆਂਡੇ ਵਾਲੀ
ਆਂਡੇ ਵਾਲੀ ਹੈ ਇਹ। ਭਾਈ ਮੁੰਡਾ ਮੈਸੀ ਵਾਲਾ ਪਾਉਣ ਲੱਗਿਆ ਮੁਰਗੀ ਫਾਰਮ। ਇੱਟ ਲਿਆਇਆ ਇਹ ਘੱਟੋ ਘੱਟ ਦਸ ਹਜ਼ਾਰ ਆ ਗਈ ਕਿ ਵੱਧ ਆ ਗਈ?
ਵੱਧ ਆ ਗਈ।
ਉਦਣ ਪੰਜ ਦੀ ਦੋ ਦਸ ਤੇ ਵੱਧ ਹੋ ਗਈ।
ਹਾਂ ਫਿਰ ਦਸ ਹੋ ਗਈ, ਦਸ ਤੇ ਵੱਧ ਹੋ ਗਈ ਉਹ ਪਰ।
ਨਹੀਂ, ਤਿੰਨ ਚੱਠੇ ਪਰੇ, ਬਾਕੀ ਉੱਪਰ ਰੱਖ ਗਏ ਬਾਈ।
ਹਾਂ
ਪਤਾ ਨਹੀਂ, ਇੱਟ ਵੀ ਬਹੁਤ ਮਹਿੰਗੀ ਹੋ ਗਈ ਪੂਰੀ ਹੁਣ, ਉਹ ਮਿਲਦੀ ਵੀ ਹੈ ਨਹੀਂ, ਰੇਟ ਡਬਲ ਹੋ ਗਿਆ।
ਇੱਟ ਮਹਿੰਗੀ ਹੋ ਗਈ ਹੁਣ। ਹੂੰ ਆਹੀਂ ਕਹਿੰਦੇ ਰਹੇ ਪਹਿਲੇ ਵੀ ਚੱਕ ਲੋ ਚੱਕ ਲੋ, ਲੈ ਲੋ ਜਿਹਨੇ ਲੈਣੀ।
ਲਾਈਟ ਆ ਗਈ ਪੂਰੀ ਉਰੇ?
ਹਾਂ ਲਾਈਟ ਕਰਕੇ ਗਏ ਅਸੀਂ, ਉਹ ਫਿਊਜ਼ ਲਾ ਕੇ ਗਏ ਮੈਂ ਪ੍ਰਧਾਨ ਤੜਕੇ।
ਅੱਛਾ,
ਉਹ ਉੱਪਰਲੇ ਫਿਊਜ਼, ਉਹ ਉੱਪਰਲੇ ਜਿਹੜੇ ਸਿੰਬਰਾ ਉਹ ਵੀ ਟੁੱਟੇ ਹੋਏ ਆ।
ਹਾਂ, ਡਰ ਨਹੀਂ ਲੱਗਿਆ ਤੁਹਾਨੂੰ?
ਲੈ ਡਰ ਕਾਹਦਾ, ਘੋੜਾ ਕੱਟ ਕੇ ਚੜ ਗਿਆ।
ਡਰ ਕੇ ਆ ਗਏ ਜੀਤ ਹੈ।
ਹੋਰ ਕੀ, ਅਸੀਂ ਆਏ ਵੇ ਤੇ ਸਾਢੇ ਪੰਜ ਵਜੇ ਆ ਗਏ ਤੇ ਅਸੀਂ ਦੋ ਜਣੇ।
ਕਿੰਨਾ ਕੰਮ ਰਹਿ ਗਿਆ ਹੁਣ ਤੇਰਾ? ਕਿੰਨਾ ਕੰਮ ਰਹਿ ਗਿਆ
ਮੇਰਾ ਭਾਈ ਇੱਕ ਪੰਪ ਰਹਿ ਗਿਆ, ਇੱਕ ਥੈਲਾ ਯੂਰੀ ਦਾ।
ਪੂਰੀ? ਅੱਜ ਮੈਚ ਆ punjab ਦਾ ਫਾਈਨਲ, ਦੇਖਦੇ ਕਿਆ ਬਣਦਾ।
ਹਾਂ
ਸਾਰੇ ਕਹਿੰਦੇ ਕਹਿੰਦੇ ਸਕਰੀਨਾਂ ਲਾ ਕੇ, ਟੀਵੀ ਲਾ ਕੇ ਇਕੱਠੇ ਬਹਿ ਕੇ ਦੇਖਣਾ, ਚੱਲੂ ਪਾਰਟੀ ਅੱਜ।
ਰਾਤ ਨੂੰ ਆ।
ਹਾਂ, ਸਾਢੇ ਸੱਤ ਵਜੇ ਗਿਆਰਾਂ ਵਜੇ ਤੱਕ ਚੱਲੂ ਕੰਮ।
ਅੱਛਾ ਇਹ ਗਿਆਰਾਂ ਵਜੇ ਤੱਕ।
ਅੱਜ ਨਹੀਂ ਅੱਧਾ punjab ਸੌਂਦਾ। ਹਾਂ
ਹੂੰ ਸਹੀ ਗੱਲ ਹੈ, ਜਿਹੜੇ ਤਾਂ ਬਈ ਦੇਖਦੇ ਉਹਨਾਂ ਨੇ ਤਾਂ ਕਿਆ ਸੌਣਾ ਕਿ ਨਹੀਂ, ਤੇ ਸਾਡੇ ਵਰਗਿਆਂ ਨੇ ਕਦੇ ਦੇਖੀ ਹੀ ਨਹੀਂ ਇੰਨਾ।
ਹੂੰ ਹਾਂ, ਜਾਂ ਸ਼ੌਂਕ ਨਾਲ ਹੈ।
ਅਸੀਂ ਪਹਿਲਾਂ ਸ਼ੌਂਕ ਤਾਂ ਯਾਰ, ਹੁਣ ਨਹੀਂ ਹੈਗਾ, ਹੁਣ ਤਾਂ ਜਮਾ ਹੀ ਨਹੀਂ ਸਿੱਧਾ।
ਹਾਂ, ਇਹ ਵੀ ਫਰਕ ਮਰ ਗਿਆ ਸ਼ੌਂਕ। ਹਾਂ, ਹੁਣ ਤਾਂ ਖਿਲਾੜੀਆਂ ਦੇ ਵੀ ਨਹੀਂ ਪੂਰੀ ਨਾ ਪਤਾ ਹੁਣ।
ਲੈ ਹੁਣ ਕਿੱਥੇ, ਹੁਣ ਨਹੀਂ ਗਾ।
ਹਾਂ, ਕਿੰਨੇ ਪੰਪ ਰਹਿ ਗਏ?
ਬੈਕ ਪੰਪ ਰਹਿ ਗਏ,
ਠੀਕ ਹੈ ਪ੍ਰਧਾਨ।
ਉਹ ਇੱਥੇ ਜੇ ਡੌਲਾ ਪਾਉਂਦਾ।
ਹਾਂ, ਬੱਟਾਂ ਤਾਂ ਲਾਉਂਗਾ ਬਾਈ, ਤਿਆਰੀ ਚੱਲਦੀ ਲੱਗਦਾ।
ਤਿਆਰੀ ਚੱਲ ਪਈ, ਉਹਨੇ ਲੇਜ਼ਰ ਮਰਾਤਾ ਕੱਲ ਤੇ ਅੱਜ ਉਹ ਬੱਟਾ ਲੱਗਿਆ ਪਿਆ ਪਾਉਣ।
ਹਾਂ, ਪਨੀਰੀ ਵੀ ਭਾਈ ਲਾਉਣ ਜੋਗੀ ਹੋ ਗਈ ਲੱਗਦਾ, ਪੰਜ ਚਾਰ ਦਿਨ ਚ ਖੜਕਾ ਤੜਕਾ ਹੋ ਜਾਊਗਾ।
ਕੱਲ ਨੂੰ ਜਾਂ ਪਰਸੋਂ ਨੂੰ ਕਹਿੰਦਾ ਪਾਣੀ ਛੱਡ ਦੇਣਾ, ਹੋ ਜਾਣਾ। ਲੱਗ ਗਿਆ ਹੁਣ ਤਾਂ ਲੱਗਣ, ਹੁਣ ਤਾਂ ਚੱਲ ਪਿਆ ਕੰਮ। ਹੁਣ ਆਏ ਆ ਜਿਹੜਿਆਂ ਨੇ ਤਾਂ ਲਾ ਲਈ ਪਹਿਲਾਂ, ਉਹਨਾਂ ਨੇ ਫਾਇਦੇ 'ਚ ਰਹਿਣਾ।
ਹੂੰ ਬ
ਇੱਕ ਤਾਂ ਇਹ ਲਾਈਟ ਮੋਟਰਾਂ 'ਤੇ ਪੂਰੀ ਰਹਿਣੀ ਆ।
ਹਾਂ, ਬਈਏ ਮਿਲ ਜਾਣੇ।
ਹਾਂ ਬਈ ਇਹ ਮਿਲ ਜਾਣਾ ਟਾਈਮ ਸਰ, ਟਾਈਮ ਸਰ।
ਹੂੰ
ਉਹਦਾ ਜਿਵੇਂ ਰੇਹ ਮਿੱਟੀ ਪਾਣੀ ਬੂਝਾ ਵੱਜ ਜਾਣਾ ਉਹਦਾ।
ਜਾਨੂੰ ਮੀਂਹ ਆਉਣੇ।
ਜਾਨੂੰ ਜਾਨੂੰ ਦੂਆਂ ਦੀ ਵਾਰੀ ਆਉਣੀ, ਜਾਨੂੰ ਫਿਰ ਤੈਨੂੰ ਪਤਾ ਫਿਊਜ਼ ਉੜ ਗਿਆ ਕਰੇ, ਟਰਾਂਸਫਾਰਮ ਖੱਟ ਸੜ ਗਿਆ, ਵੀਹ ਸਿਆਪੇ।
ਹੂੰ ਇਹ ਤਾਂ ਹੈ।
ਹੁਣ ਆਏ ਆਪਣਾ ਵਿਹਲੇ ਟਾਈਮ 'ਚ ਨਿਬੜ ਜਾਂਦਾ।
ਚੱਲ ਹੁਣ ਤੇਰਾ ਤਾਂ ਘੰਟਾ ਲੱਗੂ ਹੋਰ,
ਹਾਂ ਘੰਟਾ ਅੱਧਾ ਘੰਟਾ।
ਅੱਧਾ ਘੰਟਾ ਲਾ ਕੇ ਆਇਆ। ਝੋਲੀ ਤੇਰੀ ਪਹੁੰਚ ਗਈ ਹੁਣ
ਹਾਂ
ਪੂਰੀ? ਕਿੰਨੇ ਫੁੱਟ ਫੁੱਟ ਦੀ ਫੰਡ ਜਾਂਦੀ ਹੈ? ਕਿੰਨੇ ਫੁੱਟ ਦੀ ਫੰਡ ਜਾਂਦੀ
ਜਾਂਦੀ ਅੱਠ ਫੁੱਟ ਦੀ। ਦੇਖ ਲਾ ਗਿਆਰਾਂ, ਆਹ ਦੇ ਲੈ।
ਵੀ ਦੋ ਦੋ ਵਾਰੀਆਂ 'ਚ ਪੂਰਾ ਘੇਰਾ ਹੋ ਜਾਂਦਾ?
ਹਾਂ ਪੂਰਾ ਗਿਆਰਾਂ।
ਅੱਠ ਫੁੱਟ ਦੀ ਫੰਡ ਜਾਂਦੀ ਹੈ ਬਾਈ।
ਇਹ ਨਿਊਜ਼ਲ ਸਪੈਸ਼ਲ ਲਿਆਂਦੀ ਦੀ,
ਹਾਂ ਠੀਕ ਹੈ,
ਇਹ ਨਿਊਜ਼ਲ ਬੜੀ ਕਹਿ ਕੇ ਲਿਆਂਦੀ ਦੀ। ਉਹ ਦੇ ਕਿੱਥੇ ਵੱਜਦੀ ਵਿਚਕਾਰੀ, ਉਹ ਦੇ ਇੱਧਰ ਇੱਧਰ ਦੇ ਬੂਟਿਆਂ ਦੇ,
ਬਸ ਠੀਕ, ਬਸ ਠੀਕ ਹੈ। ਆ ਦੇ ਲਾ ਉਰੇ ਸੈਂਟਰ ਤੱਕ ਆਉਂਦੀ ਆ।
ਇੱਧਰ ਬੂਟਿਆਂ ਦੀ ਜੜਾਂ ਨਾਲ।
ਹੂੰ ਹਾਂਜੀ ਬਾਈ, ਆ ਕਿੱਥੇ ਨੇ ਕੱਢ ਲਿਆ?
ਆ ਦੇਖ ਲੈ ਕਿਹੜਾ ਸਮਾਨ ਪੀਂਦੇ ਆ ਪ੍ਰਧਾਨ ਸਿੰਘ, ਉਹ ਕਹਿੰਦੇ ਅਸੀਂ ਬਾਬੇ ਵਾਲਾ। ਆ ਲੈ
ਉਹ ਇੰਨਾ ਕਿੰਨਾ ਕਮਾਲ ਹੈ,
ਆ ਲੈ ਮਾਲ ਸਾਰੀ ਟੀਨਾਂ ਹੀ ਭਰੀਆਂ ਪਈਆਂ।
ਬੱਲੇ ਬੱਲੇ।
ਆ ਵੀ ਇਹ ਤੁੱਕੇ ਵਾਲੀ ਕਿਹੜੀ ਆ ਬਾਈ, ਮੈਨੂੰ ਪਤਾ ਨਹੀਂ।
ਬ੍ਰੈਡ ਕੋਈ ਵੀ ਨਹੀਂ ਹੈਗਾ।
ਬ੍ਰਾਂਡ ਹੈਗਾ ਆ ਦੇਖ ਬੱਚਾ ਕਿਹੜੀ ਆ। ਲੈ
ਉਹ ਲਿਆ ਕੁਆੜੀਆਂ ਵਾਲਾ ਪੂਰੀ।
ਲੈ ਆ ਵੀ ਹੈਗੀ ਇੱਕ, ਆ ਕਿਹੜੀ ਆ?
ਹਾਂ,
ਲੈ ਕੁਲਫੀਆਂ ਜੋਗੀ ਹੋ ਗਈ
ਕੁਲਫੀਆ ਜੋ ਕਿ ਹੋਰ ਵੀ ਆ।
ਬਹੁਤ ਆ।
ਹਾਂ,
ਲੈ ਕਾਲੀ ਚਾਪ, ਲੈ ਬੋਤਲਾਂ ਦਾ ਘਾਟਾ ਬਹੁਤ ਪਈਆਂ ਇਹਨੇ ਤਾਂ। ਲੈ ਹੋ ਜਾਊਗਾ, ਬਹੁਤ ਪਈਆਂ ਇਹ ਤਾਂ।
ਕੁਲਫੀ ਦਾ ਹੀਲਾ ਹੋ ਜਾਊਗਾ। ਲੈ ਦਿਖਾਈ ਤਾਂ,
ਲੈ
ਲੈ ਭਾਈ ਦਿਖਾਈ ਕਿੰਨਾ ਕਮਾਲ ਉੱਪਰ।
ਲੈ ਦੇਖ, ਆ ਦੇਖ ਉੱਪਰ ਦਿਖਾ ਮੈਂ ਤੈਨੂੰ। ਲੈ ਇਹ ਆ ਦੇਖ, ਆ ਦੇਖ ਮਾਲੇ ਮਾਲ ਪਿਆ ਉਹ ਤੱਕ।
ਹਾਂ ਹਾਂ,
ਲੈ ਦੇਖ ਬ੍ਰਾਂਡ ਕੱਲੇ ਕੱਲੇ ਰੱਖੇ ਪਏ ਇਹਨਾਂ ਨੇ। ਇਹ ਤਾਂ ਹੀ ਨਹੀਂ ਉਹਦੇ ਤੇ ਮੋਟਰ ਪਰ ਤੇ ਜਾਂਦੇ ਇਹ, ਆਪਾਂ ਚੜ ਕੇ ਦੇਖਦੇ ਨਹੀਂ ਤੇ ਆਪਾਂ ਇਹ ਕੰਮ ਕਰਦੇ ਨਹੀਂ ਨਾ, ਇਹ ਕਰਦੇ ਆ।
ਉੱਪਰ ਤਾਂ ਬਹੁਤ ਕੁਝ ਹੈ। ਆ ਲੈ ਆ ਜਾ ਭਾਈ। ਲਓ ਜੀ ਬਾਈ, ਪਿੰਡ ਵਾਲੀ ਮੋਟਰ ਤੇ ਆਏ ਪਏ ਆ, ਦੁਪਹਿਰ ਦਾ ਟਾਈਮ ਹੈ। ਪਾਣੀ ਲਾਉਣ ਦੀ ਸਲਾਹ ਤੀ ਵੀ ਦੁਪਹਿਰ ਨੂੰ ਇੱਕ ਵਾਰ ਪਾਣੀ ਲਾ ਦਈਏ, ਵੀ ਸ਼ਾਮ ਨੂੰ ਕੱਢ ਦੂੰਗੇ। ਪੰਮੂ ਵੀ ਨਾਲ ਆਇਆ ਪਿਆ। ਪੰਮੂ ਕਹਿੰਦਾ ਵੀ ਮੈਂ ਥੱਲੇ ਨਹੀਂ ਬਹਿਣਾ, ਮੈਂ ਕੁਰਸੀ ਲੈ ਕੇ ਉੱਪਰ ਬਹਿਣਾ। ਹਾਂ ਵੀ ਪੰਮੂ, ਅੱਜ ਮੈਚ ਹੈ, ਕੌਣ ਜਿੱਤੂਗਾ? ਪੰਜਾਬ? ਜੇ ਜਿੱਤ ਗਿਆ ਫੇਰ ਕੀ ਕਰਨਾ ਹੈ? ਕਿਵੇਂ ਆ ਭੰਗੜਾ ਪਾਉਣਾ ਜੇ ਪੰਜਾਬ ਜਿੱਤ ਗਿਆ। ਕਿੰਨਾ ਭੰਗੜਾ ਪਾਉਣਾ? ਦਬਦਾ ਕਿਤੇ John Deere ਸਾਡਾ। ਇੱਕ ਸ਼ਾਮ ਬਈ ਦੁਪਹਿਰ ਟਾਈਮ ਨਾ ਕੁੱਤਿਆਂ ਦਾ ਟੋਲਾ ਜਿਹਾ ਫਿਰਦਾ ਏ, ਤਾਂ ਵੀ ਅਸੀਂ ਗੇੜਾ ਜਮਾਨ ਆ ਗਏ, ਮਹਾਂ ਕਿਤੇ ਕੁੱਤੇ ਵਿਹਲੇ ਨਾ ਹੋਵੇ। ਇਹ ਮੋਟਰ ਪਾਏ, ਪੰਮੂ ਕਹਿੰਦਾ ਨਹਾ ਕੇ ਵੀ ਆਉਣਾ ਏ, ਜਾਂ ਉਰੇ ਆ ਕੇ ਦੇਖੀ ਬਾਬਰੇ ਨੂੰ। ਨਹਾਉਣਾ ਤਾਂ ਕਾਕੇ ਠੰਡੇ ਪਾਣੀ ਕਰ ਹੈ ਨਹਾਉਣਾ ਹੈ। ਉਧਰ ਨਹਾ ਕੇ ਗਿਆ ਤਾਂ ਮੇਰੇ ਕੋਲ ਆਇਆ ਤਾਂ ਠੀਕ ਹੈ। ਘਰ ਬਾਈ ਛੁੱਟੀਆਂ ਹੋਈਆਂ ਵੀ ਐ, ਤੜਕੇ ਦੇ ਹੀ ਫੋਨ ਨੂੰ ਨੇਰੀ ਲਿਆਂਦੀ ਪਈ ਐ, ਸੌਣ ਨੀਂਦ ਨਹੀਂ ਆਉਂਦੀ ਕਾਹਤੇ। ਦੀਦੀ ਚਲੇਗੀ ਨਾਨਕੇ, ਮਹਾ ਚੱਲ ਤੈਨੂੰ ਮੋਟਰ ਪਰ ਗੇੜਾ ਮਰਾ ਲਿਆਵਾਂ। ਦੇਖੋ ਭਾਈ ਕਿੱਥੇ ਬੈਠਾ ਹੈ, ਹੈ ਨਿੱਕਰ ਪਾਰਟੀ ਦੇਖ ਲੈ, ਹੈ ਕਿੰਨਾ ਹਰਾਮੀ। ਨੱਚ ਕੇ ਦਿਖਾ ਦੇ ਮਾੜਾ ਜਿਹਾ ਕਿਵੇਂ ਨੱਚਣਾ ਸ਼ਾਮ ਨੂੰ। ਓਹ ਆਉਂਦਾ ਕਾਹਤੇ ਆ, ਕੀ ਹੋ ਗਿਆ? ਮੈਂ ਦੱਸੀ ਮਾੜਾ ਕਿਵੇਂ ਨੱਚਣਾ ਰਾਤ ਨੂੰ, ਤੇਜ਼ ਤੇਜ਼ ਨੱਚ ਕੇ ਦਿਖਾ ਕਿਵੇਂ ਨੱਚਣਾ ਫਿਰ, ਬਾਹਾਂ ਚੱਕ ਕੇ। ਆਹ ਆਹ ਉਹ ਕੌਣ ਜਿੱਤੂਗਾ?
ਚਾਬ।
ਪੰਜਾਬ। ਕਿਹੜਾ ਪੰਜਾਬ ਜਿੱਤੂਗਾ? ਪੰਜਾਬ। ਉੱਦਾਂ ਬਾਈ ਬੈਠਣੇ ਬੁੱਠਣੇ ਨੂੰ ਨਜ਼ਾਰਾ, ਮੋਟਰ ਪਰ ਦਰਖਤ ਬਹੁਤ ਹੈ ਵੀ ਹਵਾ ਲੱਗੀ ਜਾਂਦੀ ਹੈ, ਗਰਮੀ ਬਹੁਤੀ ਸ਼ੋਅ ਨਹੀਂ ਹੁੰਦੀ, ਮਹਿਸੂਸ ਹੀ ਨਹੀਂ ਹੁੰਦੀ। ਲੈ ਟਿਕਦਾ ਨਹੀਂ ਹੈਗਾ ਬਾਈ, ਕਹਿੰਦਾ ਬੰਦੇ ਮਾਰਨੇ, ਗੋਲੀਆਂ ਚਲਾਉਂਦਾ ਏ। ਨਹੀਂ ਤਾਂ ਕਿਹੜੀ ਏ ਕੇ ਸੰਤਾਲੀ ਹੈ? ਠ ਇਹ ਠ ਮਾਰਤਾ ਬੰਦਾ। ਆ ਜਾ ਆ ਜਾ, ਆ ਜਾ ਤੂੰ ਪਾਏ, ਇੰਨੇ ਬੰਦੇ ਨਹੀਂ ਮਾਰਨੇ ਹੈਗੇ।
ਉਹ ਰੋਟੀ ਖਾ ਲਈ ਤੀ? ਖਾਣੀ ਹੈ? ਖਾ ਲਈ, ਠੀਕ ਹੈ। ਲਓ ਜੀ ਬਾਈ, ਪਨੀਰੀ ਨੂੰ ਪਾਣੀ ਲਾਉਣ ਲੱਗੇ, ਚਿੜੀ ਆਈ ਦੇਖੋ ਕਿਆ ਵਧੀਆ ਇੱਕ। ਉਹ ਬੈਠੀ ਹੈ ਬਾਈ, ਇਹ ਕਹਿੰਦੀ ਮੈਂ ਵੀ ਨਹਾਉਣਾ ਹੈ। ਆਹ ਦੇਖੋ, ਵਾਹ ਜੀ ਵਾਹ। ਉਹਦਾ ਵਿੱਕੀ ਬਾਈ ਵੀ ਭਰਨ ਲੱਗਿਆ ਵਾ ਇੱਧਰ, ਆਪਾਂ ਵੀ ਭਰ ਦੇਣੀ ਬਾਈ। ਉਹਨਾਂ ਕੇ ਲੰਘ ਗਈ ਚਿੜੀ।